ਖੂ-ਹ ਦੇ ਵਿੱਚ ਡਿੱਗੀ 20 ਸਾਲਾ ਮੁਟਿਆਰ, ਮੌਕੇ ਤੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀ, ਬਚਾਓ ਕਾਰਜ ਸ਼ੁਰੂ। ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਦੇ ਵਿੱਚ ਇੱਕ ਪੁਰਾਣੇ ਖੂ-ਹ ਦੇ ਵਿੱਚ ਇੱਕ 20 ਸਾਲਾ ਲੜਕੀ ਡਿੱਗੀ ਹੈ। ਪਤਾ ਲੱਗਿਆ ਕਿ ਇਹ ਲੜਕੀ, ਜਿਸ ਦਾ ਨਾਮ ਸਾਜੀਆ ਹੈ, ਮੋਗੇ ਦੇ ਪਿੰਡ ਕਿਸ਼ਨਪੁਰਾ ਦੀ ਰਹਿਣ ਵਾਲੀ ਹੈ ਤੇ ਜੋਗਾ ਵਿਖੇ ਆਪਣੀ ਮਾਸੀ ਦੇ ਘਰ ਆਈ ਹੋਈ ਸੀ ਤੇ ਘਰ ਦੇ ਨੇੜੇ ਹੀ ਇੱਕ ਪੁਰਾਣੇ ਖੂ-ਹ ਦੇ ਵਿੱਚ ਪੈਰ ਫਿਸਲਣ ਦੇ ਕਾਰਨ ਲੜਕੀ ਖੂ-ਹ ਵਿੱਚ ਡਿੱਗ ਗਈ ਹੈ। ਖੂ-ਹ ਦੇ ਵਿੱਚ ਡਿੱਗੀ ਲੜਕੀ ਨੂੰ ਬਚਾਉਣ ਦੇ ਲਈ ਬਚਾਓ ਕਾਰਜ ਜਾਰੀ ਨੇ।
ਕੀ ਨਾਮ ਹੈ ਜੀ?
ਬੂਟਾ ਖਾਨ ਜੀ।
ਕੀ ਕਹਾਣੀ ਹੋਈ ਹੈ? ਕੌਣ ਕੁੜੀ ਸੀ, ਕੀ ਲੱਗਦੀ ਹੈ ਤੁਹਾਡੀ?
ਇਹ ਮੇਰੀ ਸਾਲੀ ਦੀ ਕੁੜੀ ਦੀ ਜੀ, ਸਾਜੀ ਹੈ ਜੀ। ਤੇ ਇਹ ਸਾਡੇ ਕੋਲ 3 ਕੁ ਦਿਨ ਹੋਏ ਨੇ ਆਈ ਨੂੰ। ਉਹ ਬੱਚਿਆਂ ਨੂੰ ਕਹਿੰਦੀ ਆ ਜਾਓ ਆਪਾਂ ਖੂਹ ਦੇਖ ਕੇ ਆਈਏ, ਘਰੇ ਹੈ ਨਹੀਂ ਗਾ ਕੋਈ। ਉੱਥੇ ਨਾ ਡਲੇ ਤੋਂ ਪੈਰ ਤਿਲਕ ਗਿਆ, ਉਹ ਵਿੱਚ ਵਗ ਗਈ। ਉਹ ਬੱਚਿਆਂ ਨੇ ਜਾ ਕੇ ਦੱਸਿਆ ਮੇਰੀ ਮੰਮੀ ਨੂੰ ਤੇ ਮੇਰੇ ਘਰ ਵਾਲੀ ਨੂੰ। ਉਹ ਸਾਹਮਣੇ ਦੇ ਪੋਚਾ ਲਾਉਣ ਗਈ ਤੇ ਮੇਰੀ ਮੰਮੀ ਸੇਵਾ ਕੇਂਦਰ ਚ ਗਈ ਸੀ।
ਕਿੰਨੇ ਵਜੇ ਦੀ ਗੱਲ ਹੈ?
9 ਕੁ ਵਜੇ ਦੀ ਗੱਲ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਫਿਰ? ਕਿਵੇਂ ਕੱਢਣ ਦੀ ਤਿਆਰੀ, ਕੀ ਕੀਤਾ?
ਇਹਨਾਂ ਨੇ ਹੀ ਫੋਨ ਕੀਤਾ ਉਹਨਾਂ ਨੂੰ, ਆਹ ਜਿਹੜੇ ਬਾਈ ਕੱਢਦੇ ਹੁੰਦੇ ਨੇ ਜੀ। ਮੈਂ ਕੰਮ ਤੇ ਗਿਆ ਸੀਗਾ ਸਮਾਣੇ ਜੀ, ਮੈਂ ਤਾਂ ਉੱਥੇ ਫੋਨ ਲਾਇਆ ਜੀ, ਉੱਥੋਂ ਆਇਆ ਮੈਂ।
ਪਰਿਵਾਰ ਨੂੰ ਉੱਥੇ ਪਤਾ ਲੱਗ ਗਿਆ ਵੀ ਸਾਡੀ ਲੜਕੀ ਖੂਹ 'ਚ ਡਿੱਗ ਗਈ?
ਹਾਂਜੀ, ਆ ਗਈ ਜੀ ਉਹ।
ਆ ਰਹੇ ਆ?
ਹਾਂਜੀ, ਇੱਥੇ ਹੀ ਹੈ ਜੀ ਉਹ।
ਉਹਨਾਂ ਨੇ ਜਵਾਕਾਂ ਸੱਦ ਕੇ ਲਿਆਂਦੀ ਵੀ ਸਾਲੀ ਵੀ ਖੇਡਦੇ ਖੇਡਦੇ ਫਿਰ ਡਲਾ ਤੋਂ ਪੱਟ ਗਿਆ।
ਹੋਰ ਵੀ ਬੱਚੇ ਸੀ ਨਾਲ ਇਹਦੇ?
ਹਾਂ।
ਕਿੰਨੇ ਜਣੇ ਸੀ?
ਇੱਕ ਤਾਂ ਮੇਰਾ ਬੇਟਾ ਸੀ ਜੀ, ਇੱਕ ਉਹਨਾਂ ਦੀ ਕੁੜੀ ਸੀ ਛੋਟੀ ਜੀ ਸਾਹਮਣੇ, ਉਹਦਾ ਵੀ ਹੱਥ ਫੜੀ ਖੜੀ ਸੀ, ਉਹ ਕਿਤੇ ਹੱਥ ਰੋਕ ਗਿਆ ਜੀ, ਨਾਲ ਬੇਟਾ ਵੀ ਉਹਨਾਂ ਦਾ।
ਅੱਛਾ। ਤੇ ਹੁਣ ਪ੍ਰਸ਼ਾਸਨ ਵੱਲੋਂ ਕੀ ਸਹਿਯੋਗ ਮਿਲਦਾ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਬੰਦ ਕਰਾਂਗੇ।
ਤੇ ਕਿੰਨੇ ਟਾਈਮ ਦਾ ਇਹ ਤੁਹਾਡੇ ਕੋਲ ਹੈ?
ਇਹਦਾ ਬਹੁਤ ਚਿਰ ਦਾ ਸੀ, ਉਦੋਂ ਅਸੀਂ ਹੋਏ ਵੀ ਨਹੀਂ ਗਏ ਸੀ, ਬਜ਼ੁਰਗਾਂ ਦਾ ਗੱਲ ਹੈ।
ਸਰਕਾਰ ਵੱਲੋਂ ਹਦਾਇਤਾਂ ਨੇ ਵੀ ਬੰਦ ਕਰਨ ਦੀਆਂ।
ਕਰਦੇ ਨਹੀਂ ਹੈਗੇ, ਕਿਸੇ ਨੇ ਨਹੀਂ ਕਰਾਇਆ, ਬਥੇਰਾ ਹੋ ਗਿਆ।
ਤੇ ਤੁਹਾਡਾ ਆਪਦਾ ਕਿਸੇ ਹੋਰ ਦਾ?
ਇਹ ਰਾਈਆਂ ਦਾ ਖੂਹ ਆ ਜੀ, ਪਹਿਲਾਂ ਤੋਂ ਹੀ ਬੰਦ ਜੀ ਉਹ ਉਹ ਤਾਂ ਸਾਡੀ ਜਗ੍ਹਾ ਵੀ ਨਹੀਂ ਪਾਈ ਸੀ ਉਹ ਖੂਹ ਦੀ।